ਵਾਲਾ ਮੰਨਾ, ਦੁੱਗਾ ਵਾਲਾ, ਦੁੱਗਾ ਵਾਲਾ, ਆਹ ਦੁੱਗਾ ਵਾਲਾ।
ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਬੇਲਾ ਸਨਮਾਨ ਜਿਹੜੇ ਦਿੱਤੇ ਕਰੀ ਗੱਲ ਕਿਨਾ।
ਲਓ ਮੰਨੇ ਦੀ ਪਈ ਹੋਈ ਹੈ।
ਏ ਏ ਏ ਏ ਏ
ਇਹ ਹੈ ਪ੍ਰਿੰਸ ਕਬੱਡੀ ਦਾ।
ਆਓ ਕਬੱਡੀ ਕਬੱਡੀ ਕਰਦਾ ਹੋਇਆ ਚਾਰ ਨੇ ਦੁੱਗਾ ਵਾਲਿਆ ਖਿੱਚ ਤਿਆਰੀ। ਆਓ ਨੌਜਵਾਨਾਂ, ਦੁਨੀਆ ਵੱਡੀ ਗਿਣਤੀ ਚ ਪੁੱਜੀ ਹੋਈ। ਆ ਆ ਆ ਆ ਆ ਆ ਆ
ਕਿ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ,
ਕਿ ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾ ਵਾਲਾ ਜੱਟ ਬੱਲੀਏ। ਹਰ ਇੱਕ ਜੱਫੇ ਦਾ ਦਿੱਤਾ ਜਾਣਾ। ਆਓ ਸਾਹਮਣੇ ਮੰਨਾ ਬੱਲ ਦੀ ਧਰਤੀ। ਲੈ ਵੀ ਦੁੱਗਾ ਵਾਲਿਆ, ਆਓ ਦੁੱਗਾ ਵਾਲਾ, ਦੁੱਗਾ ਵਾਲਾ, ਮੰਨਾ ਦੁੱਗਾ ਵਾਲਾ, ਮੰਨਾ ਦੁੱਗਾ ਵਾਲਾ, ਦੁੱਗਾ ਵਾਲਾ, ਆਓ ਦੁੱਗਾ ਵਾਲਾ। ਬੇਰਿਆ ਫਿਰਦਾ ਜੱਟ ਕਿ ਮੈਂ ਵੀ ਪੁੱਤ ਹਾਂ ਜੱਟ ਦਾ, ਅਰਜਨ ਵਰਗ। ਕੀ ਗੱਲ ਬਣਦੀ ਹੈ? ਲੈ ਵੀ ਕਾਲਿਆ ਕਰੀ ਗੱਲ ਪਈ ਹੋਈ ਰੇਡ ਤੇ
ਪਈ ਹੋਈ ਮੰਨੇ ਦੀ ਕਬੱਡੀ ਦਾ ਦੁੱਗਾ ਵਾਲਾ ਉਹੀ ਆ ਗਿਆ। ਵਾਹ ਸੋਹਣਿਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ। ਬੇਲਾ ਨੱਚਦਾ ਕਿ ਨੱਚਦੇ ਪੰਜਾਬੀ ਟੱਕੇ ਢੋਲ ਤੇ ਲਵਾ ਕੇ
ਆਲਿਆ ਓਏ। ਪੂਰੇ ਅਰਮਾਨ ਹੁੰਦੇ ਸਭ ਦਿਲ ਦੇ। ਅਮਰੀਕਨ ਕਬੱਡੀ ਐਸੋਸੀਏਸ਼ਨ ਹਰ ਇੱਕ ਜੱਫੇ ਦਾ ਪੰਜ ਪੰਜ ਸੌ ਡਾਲਰ, ਖੁਸ਼ੀ ਲਈ ਪੰਜ ਸੌ ਡਾਲਰ ਆ ਅਮਰੀਕਨ ਕਬੱਡੀ ਐਸੋਸੀਏਸ਼ਨ ਦਾ। ਮੈਂ ਵੀ ਬਾਈ ਵੱਡੇ ਮਾਨ ਸਨਮਾਨ ਜਿਹੜੇ ਦਿੱਤੇ ਜਾ ਰਹੇ ਆ। ਖੁਸ਼ਾਰ ਚਾਰਾਂ ਵਿੱਚੋਂ ਵੇਖੇ ਵੀ ਹੁਣ ਕੌਣ। ਲੈ ਵੀ ਕਾਲਿਆ ਕਰੀ ਗੱਲ ਕਿਹਨਾਂ।
ਲਓ ਮੰਨੇ ਦੀ ਪਈ ਹੋਈ ਹੈ।
ਏ ਏ ਏ ਏ ਏ
ਕਿ ਹੈ ਪ੍ਰਿੰਸ ਕਬੱਡੀ ਦਾ ਖੇਡਦਾ ਲੱਖ
ਸੌ ਡਾਲਰ ਪੰਡੋਰੀ ਵਾਲੇ ਦੇ ਖਿੱਸੇ ਜੁੜਦਾ ਹੋਇਆ। ਪੰਜ ਪੰਜ ਸੌ ਡਾਲਰ ਜਿਹੜਾ ਜੱਫਿਆਂ ਤੇ ਦਿੱਤਾ ਜਾ ਰਿਹਾ ਹੈ। ਦੁੱਗਾ ਵਾਲਾ, ਦੁੱਗਾ ਵਾਲਾ, ਬੱਲੇ ਬੱਲੇ ਬੱਲੇ, ਦੁੱਗ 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 ਦੁੱਗ। ਪੰਜ ਸੌ ਡਾਲਰ ਅਮਰੀਕਨ ਕਬੱਡੀ ਐਸੋਸੀਏਸ਼ਨ ਵੱਲੋਂ ਦੁੱਗਾ ਵਾਲੇ ਖੁਸ਼।
ਸੁਪਰੀਮ ਸਿੱਖ ਸੁਸਾਇਟੀ ਨਿਊਯਾਰਕ ਵਾਲੇ ਸਾਡੇ ਵੀਰ, ਵੱਡਾ ਮੇਲਾ ਹਿੱਲ ਸਾਈਡ ਦੇ ਵਿੱਚ।
ਖੁਸ਼ੀ ਹੋ ਗਿਆ ਮੂਰੇ ਕਬੱਡੀ ਦਾ ਪ੍ਰਿੰਸ ਉਂਗਲ ਖੜੀ ਹੈ। ਚੋਟੀ ਕਹਿੰਦਾ ਵੀ ਅੱਜ ਦੁਨੀਆ ਨਚਾਈ ਹੈ, ਗੱਲਾਂ ਹੋ ਗਈਆਂ। ਬਰਾੜ ਸ਼ਾਹ ਗੁਰੂ ਘਰ ਦੀਆਂ ਗਰਾਊਂਡਾਂ ਦੇ ਵਿੱਚ ਪਤਾ ਲੱਗ ਗਿਆ ਵੀ ਸੰਗਰੂਰਾਂ ਨੌਜਵਾਨ ਕਈ ਕਈ ਕੇ ਜੱਫੇ ਲਾਉਂਦਾ, ਬਹਿੰਦਾ ਹਿੱਕ ਤੇ ਲੈਂਦਾ ਲੱਕ ਦੇ ਮੇਚੇ। ਇੱਥੇ ਰੱਖ ਉਂਗਲਾਂ ਖੜੀਆਂ ਸ਼ੇਰ ਦੀਆਂ, ਉਂਗਲਾਂ ਖੜੀਆਂ ਦੇ ਪੁਆਇੰਟ ਦੁੱਗਾ ਵਾਲਾ ਆਪਣੀ ਟੀਮ ਦੇ।
ਮਹਾਰਾਜ ਦੀ ਕਿਰਪਾ ਨਾਲ ਅੱਜ ਬੈਸਟ ਨਿਕਲਿਆ, ਬਹੁਤ ਖੁਸ਼ੀ, ਜ਼ਿੰਦਗੀ ਦਾ ਬਹੁਤ ਵੱਡਾ ਮੇਰਾ ਅੱਜ ਦਿਨ ਆ ਤੇ
ਇੱਕ ਮਿੰਟ ਜੀ, ਦੁੱਗਿਆਂ ਵਾਲੇ ਕੀ ਮਹਿਸੂਸ ਕਰ ਰਹੇ ਹੈ ਅੱਜ? ਖੁਸ਼ੀ ਦੁੱਗਿਆਂ ਵਾਲਾ ਦਿਲ ਜਾਫੀ ਰਿਹਾ ਹੈ, ਪਹਿਲੀ ਵਾਰ ਟਰੈਕਟਰ ਜਿੱਤਿਆ।
ਮੈਂ ਬਹੁਤ ਵਧੀਆ ਮਹਿਸੂਸ ਕਰਦਾ ਤੇ ਮੈਂ ਵਾਹਿਗੁਰੂ ਦਾ ਸ਼ੁਕਰ ਕਰਦਾ ਤੇ ਇੰਨੇ ਪਿਆਰ ਕਰਨ ਵਾਲੇ ਦਰਸ਼ਕ ਮਿਲੇ ਆ ਤੇ ਪਰਮਾਤਮਾ ਨੇ ਮੈਨੂੰ ਮਿਹਨਤ ਕਰਵਾਈ ਤੇ ਮੈਨੂੰ ਇੱਥੇ ਪਹੁੰਚਾਇਆ ਤੇ ਵਾਹਿਗੁਰੂ ਦਾ ਸ਼ੁਕਰ ਕਰਦਾ ਤੇ ਆਪਦੇ ਮਾਂ-ਬਾਪ ਦਾ ਬਹੁਤ ਬਹੁਤ ਧੰਨਵਾਦ ਕਰਦਾ। ਕੁਛ ਵੀ ਨਾ ਹੁੰਦੇ ਹੋਏ ਫਿਰ ਵੀ ਉਹਨਾਂ ਨੇ ਬਹੁਤ ਕੀਤਾ ਮੇਰਾ।
ਵੱਡਾ ਧੰਨਵਾਦ ਸੰਗਤ ਦਾ। ਗੋਰੇ ਇੱਕ ਵਾਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੇ
ਕਰਨਾ ਚਾਹੂੰ ਜਿਨ੍ਹਾਂ ਨੇ ਸਾਨੂੰ ਬੈਨ ਕੀਤੇ, ਪਲੇਅਰਾਂ ਨੂੰ ਖਿਡਾਇਆ ਤੇ ਅਸੀਂ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ, ਸਾਡਾ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਵੱਡਾ ਧੰਨਵਾਦ। ਲਓ ਜੀ, ਹੁਣ ਆਪਾਂ ਬੰਦ ਕਰੀਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।